ਆਹ ਟਰੈਕਟਰ ਦਾ ਕਹਿੰਦੇ ਐਰਮਾ ਪੈਂਦਾ ਮੇਰੇ ਵੀਰੋ, ਇਹ ਨੀਲਾ ਘੋੜਾ ਕਹਿੰਦੇ ਨੇ ਇਹਨੂੰ, ਨੀਲਾ ਘੋੜਾ।
ਇਧਰੋਂ ਫੇਰ ਪਤਾ ਲੱਗ ਜਾਣਾ, ਇੱਕ ਪਾਸੇ ਸੂਰਤੀ ਵਾਲਾ, ਗੱਲਾਂ ਵੱਖਰੀਆਂ ਹੋਣੀਆਂ, ਖਿੱਚ ਖਿੱਚ, ਵੇਖੋ ਵੇਖੋ ਬੱਲੇ, ਪਰ ਕਹਿੰਦੇ
ਸਤਪਾਲ ਸਿੰਘ ਜੀ ਨਾਮ ਸਾਹਿਬ।
ਅੰਦਰੋਂ ਫੇਰ ਝੰਡੀ ਨਹੀਂ ਵੇਖੋ ਬਈ।
ਹਰਜਿੰਦਰ ਸਿੰਘ ਜੀ ਢਿੱਲੋਂ ਸਾਹਿਬ ਆ, ਉਹਨਾਂ ਦੇ ਨਾਲ।
ਬੱਲੇ ਬੱਲੇ, HR 24 ਕਹਿੰਦੇ ਸਰਸਾ ਟੋਚਨ ਗਰੁੱਪ, ਬੱਲੇ ਬੱਲੇ ਹੋਈ ਨੀ। ਇੱਕ ਪਾਸੇ ਧਰਨਾਟ, ਇੱਕ ਪਾਸੇ ਸੂਰਤੀਏ ਵਾਲਾ। ਆ ਸਤਨਾਮ ਆ, ਇਹਦੀ ਮੰਗ ਬੜੀ ਹੁੰਦੀ ਆ।
ਮੋਹਨ ਸਿੰਘ ਜੀ
ਮੰਗ ਬੜੀ ਹੁੰਦੀ ਆ ਕਹਿੰਦੇ, ਇਹ ਸਤਨਾਮ ਆ ਧਰਨਾਟ ਵਾਲਾ ਬਾਸ।
ਉਹ ਕਹਿੰਦੇ ਧਰਨਾਟ ਗਰੁੱਪ ਵਾਲਾ ਇਹ ਸਤਨਾਮ ਆ। ਸਾਡੇ ਚੈਨਲ ਤੇ ਕਹਿੰਦੇ ਸਭ ਤੋਂ ਵੱਧ ਹੁਣ ਤੱਕ ਜਿਹੜੇ ਕਮੈਂਟਾਂ ਦੇ ਵਿੱਚ ਨਾਂ ਆਉਂਦਾ ਵੀ ਆਹ ਮੁੰਡੇ ਦੀ ਇੰਟਰਵਿਊ ਕੀਤੀ ਜਾਵੇ। ਮੈਂ ਕਿਹਾ ਵੀ ਥੋੜਾ ਜਿਹਾ ਹੋਰ ਸਮਾਂ ਲੰਘ ਲੇ ਤੇ ਮੁੰਡਾ ਜਿੰਨੇ ਇਨਾਮ ਜਿੱਤੇਗਾ ਇੱਕ ਸਾਲ ਦੇ ਵਿੱਚ, ਜੇ ਆਪਾਂ 2023 ਦੀ ਗੱਲ ਕਰੀਏ ਤਾਂ ਲਗਾਤਾਰ ਪੰਜ ਇਨਾਮ ਜਿਹੜੇ ਧਰਨਾਟ ਗਰੁੱਪ ਦੇ ਬੈਨਰ ਹੇਠ ਜਿੱਤੇ ਨੇ। ਇਸ ਮੁੰਡੇ ਦੀ ਯਾਰੀ ਕਹਿੰਦੇ ਕੁਲਰੀਆਂ ਵਾਲੇ ਪ੍ਰਧਾਨ ਦੇ ਨਾਲ ਰਹੀ ਹੈ। ਕਬੱਡੀ 70 ਕਿਲੋ ਭਾਰ ਵਰਗ ਦਾ।
DLC ਤੇ ਟਰੈਕਟਰ ਤਿਆਰ ਰੱਖੋ ਵੀਰੇ। ਟਰੈਕਟਰਾਂ ਨੂੰ ਬੇਨਤੀ ਆ, 13 ਤੇ 42 ਨੰਬਰ ਬਈ, ਸੁਰਿੰਦਰ ਚੀਕਾ 5210, ਵਰਲਡ ਵਾਰ ਗਰੁੱਪ, ਸੀਪਾ ਬਰਾੜ 5310, JDSC group, ਇਹ ਤਿਆਰ ਰੱਖੋ ਟਰੈਕਟਰ ਬਾਈ। ਤਿਆਰ ਆ, ਇਧਰ ਗਰਾਊਂਡ ਦੇ ਲਾਗੇ ਭੇਜ ਦਿਓ।
ਅੰਕਲ ਜੀ, ਤੁਹਾਡੇ ਯਾਦ ਹੋਣਾ, ਜਦ ਗੋਬਿੰਦਪੁਰੇ ਮੈਚ ਫਸੇ ਸੀ, ਆ ਨੀਲੇ ਨੇ ਵਾਹਲਾ ਵਾਹਲਾ ਕਰਵਾਤੀ ਸੀ, ਨੀਲੇ ਨੇ ਵਾਹਲਾ ਵਾਹਲਾ ਕਰਵਾਤੀ ਸੀ। ਜੇ ਇੱਥੋਂ ਮੋੜ ਦਵੇ ਤਾਂ ਕਹਿੰਦੇ ਦਰਸ਼ਕ ਤਾੜੀਆਂ ਨਾਲ ਸਵਾਗਤ ਕਰਨਗੇ, ਜੇ ਇੱਥੋਂ ਮੋੜ ਦਵੇ ਕਿ ਕੋਈ ਮੋੜ ਲਿਆਵੇ ਬਈ, ਉਹ ਕੋਈ ਮੋੜ ਲਿਆਵੇ ਵੀ, ਪਰ ਹੁਣ ਪਿੱਛੇ ਮੁੜ ਕੇ ਦੇਖਣ ਵਾਲੀ ਗੱਲ ਨਹੀਂ ਬਣਦੀ। ਆਓ ਸਾਹਮਣੇ, ਆਓ ਦੇਖੋ ਨਜ਼ਾਰਾ। ਮੈਂ ਐਵੇਂ ਨਹੀਂ ਕਹਿੰਦਾ ਹੁੰਦਾ, ਇਹ ਗੱਲਾਂ ਨੇ, ਇਹ ਧਰਨਾਟ ਆ, ਇਹ ਸਤਨਾਮ ਆ, ਇਹ ਨੀਲਾ ਘੋੜਾ, ਇਹ ਸਮਰਾਜ ਆ, ਇਹ ਗੱਲਾਂ ਵੱਖਰੀਆਂ ਨੇ, ਇਹ ਆਇਨਾ ਵਾਲਾ, ਇਹ ਮਹਿੰਦਰ ਦਾ ਮੁੰਡਾ, ਇਹ ਆਇਨਾ ਵਾਲਾ, ਇਹ ਮਹਿੰਦਰ ਸਿੰਘ ਦਾ ਮੁੰਡਾ, ਇਹ ਕਹਿੰਦੇ ਗੁਰਚਰਨ ਦਾ ਵੱਡਾ ਭਾਈ ਆ, ਇਹ ਕਹਿੰਦੇ ਸਤਨਾਮ ਧਰਨਾਟ ਗਰੁੱਪ ਵਾਲਾ। ਉਹ ਬੱਲੇ ਬੱਲੇ ਬੱਲੇ, ਉਹ ਰਵੀ ਵੀ ਕਿਸੇ ਗੱਲੋਂ ਘੱਟ ਨਹੀਂ। ਉਹ ਬਰਾੜਾ, ਉਹ ਬਰਾੜਾ ਖਿੱਚ ਲਿਆ ਜਵਾਨਾ। ਇੱਕ ਪਾਸੇ ਕਰਨ ਪੰਡਤ, ਕਰਨ ਪੰਡਤ, ਤੇਰੇ ਨਾਨਕਿਆਂ ਦਾ ਮੇਲਾ, ਤੇ ਜੱਸੀ ਸੋਹਣਾ ਦਾ ਮੇਲਾ। ਮੈਂ ਕਹਿੰਦੇ ਦੂਜੇ ਬੰਨੇ ਬੱਲੇ ਬੱਲੇ ਹੋ ਗਈ ਮਿੱਤਰੋ, ਮੈਚ ਪੂਰਾ ਫਸ ਗਿਆ। ਜੱਗੀ ਰੀਲ ਬਣਾਉਣ ਲੱਗ ਗਿਆ, ਜੱਗੀ ਰੀਲ ਬਣਾਉਣ ਲੱਗ ਗਿਆ। ਵੀਰੇ ਬਹਿ ਕੇ ਮੈਚ ਦੇਖੋ।
ਚੱਲ ਗੋਰੇ, ਚੱਲ ਗੋਰੇ, ਨਾਲ ਨਾਲ ਗੋਰੇ ਚੱਲ।
ਟਰੈਕਟਰ ਤਿਆਰ ਰੱਖੋ, ਟਰੈਕਟਰ ਤਿਆਰ ਰੱਖੋ। ਇਧਰੋਂ ਫੇਰ ਵਾਕੇ ਮੁੰਡਾ ਸੂਰਤੇ ਵਾਲਾ, ਵਰਲਡ ਵਾਲੇ ਗਰੁੱਪ, ਵਰਲਡ ਵਾਲੇ ਇੱਕ ਪਾਸੇ, ਧਰਨਾਟ ਵਾਲਾ ਵੀ ਕਿਸੇ ਗੱਲੋਂ ਘੱਟ ਨਹੀਂ, ਧਰਨਾਟ ਵਾਲਾ ਵੀ ਉਹ ਆ ਸਤਨਾਮ। ਕਹਿੰਦੇ ਕੀਰਤ ਢਿੱਲੋਂ ਦੇ ਸਾਹਮਣੇ ਖੜਾ ਸਾਡਾ ਵੱਡਾ ਬਾਈ ਆ। ਕਹਿੰਦੇ ਝੋੜ ਨਾਲੀ ਵਾਲਾ ਦੇਖ ਢਿੱਲੋਂ ਸਾਹਿਬ, ਨਾਲ ਆਤਮਾ ਵਿਰਕ ਸਾਡੇ, ਨਾਲ ਬਿੱਟੂ ਰੰਧਾਵਾ।
ਉਹ ਜੇ ਦਰਸ਼ਕੋ, ਜੇ ਮੈਚ ਵਧੀਆ ਲੱਗੇ, ਇੱਕ ਵਾਰੀ ਤਾੜੀ ਮਾਰ ਲਓ ਸਾਰੇ ਜਾਣੇ।
ਉਹ ਸਿਰਾ ਹੋ ਗਿਆ, ਐਂਬੂਲੈਂਸ ਗਰੁੱਪ ਵਾਲੇ ਬੈਠੇ ਹੋਏ ਆ।
ਇਹ ਮੈਚ ਕਿਹੜਾ ਰਵੀ ਬਰਾੜ ਜਾਵੇ, ਮੈਚ ਹਾਰ ਗਿਆ ਪਰ ਹੀਰੋ ਬਣ ਗਿਆ ਮੁੰਡਿਆ। ਅੱਜ ਦੇ ਟਾਈਮ ਦੇ ਵਿੱਚ ਆਹ ਟਰੈਕਟਰ ਕਹਿੰਦੇ ਕੈੜਾ ਚੱਲਦਾ, ਇਹਨੂੰ ਕਹਿੰਦੇ ਚਿੱਤ ਕੀਤਾ, ਇਹਨੂੰ ਚਿੱਤ ਕੀਤਾ ਜੱਦੀ ਸਰਦਾਰ ਜੀ। ਉਧਰਲੇ ਪਾਸੇ ਕਹਿੰਦੇ ਟਰੈਕਟਰ ਜਿੱਤ ਤਾਂ ਗਿਆ, ਪਰ ਕਹਿੰਦੇ ਦੂਜੇ ਪਾਸੇ ਰਵੀ ਬਰਾੜ ਨੇ ਕੈੜਾ ਕੀਤਾ ਕੰਮ। ਇਹ ਸਤਨਾਮ ਆ ਧਰਨਾਟ ਗਰੁੱਪ ਦਾ, ਜਿਹਦੀ ਯਾਰੀ ਕਹਿੰਦੇ ਭੱਲਣਵਾਲ, ਭੱਲਣਵਾਲ ਪਿੰਡ ਹੈ।